ਸਤਿ ਸ੍ਰੀ ਅਕਾਲ ਮਿੱਤਰੋ, ਹੋਰ ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦੱਸਿਆ ਸੀ ਵੀ ਕੱਲ ਆਪਾਂ ਝਾੜ ਝੂਰ ਲਵਾਇਆ, ਸਾਰਾ ਕੁਝ ਸੈਟਿੰਗ ਕਰੀ ਹੈ। ਅੱਜ ਆਪਾਂ ਮਿੱਤਰੋ ਝੋਨੇ ਦੀ ਤੁਲਾ ਤਲਾਈ ਕਰਾਉਂਦੇ ਆ। ਠੀਕ ਆ ਮਿੱਤਰੋ, ਤੋਲਾ ਤਲਾਈ ਕਰਾ ਕੇ ਫਿਰ ਤੁਹਾਨੂੰ ਐਂਡ ਤੇ ਇਹ ਵੀ ਦੱਸਿਆ ਜਾਊ ਵੀ ਕਿੰਨੇ ਕਿੱਲੇ ਸੀ, ਕਿੰਨਾ ਮਣ ਹੋਇਆ ਕਿੱਲੇ ਦੇ, ਕਿੰਨੇ ਕੁਇੰਟਲ ਕਿੱਲੇ ਦੇ ਹੋਏ, ਕਿੰਨੇ ਗੱਟੇ ਬਣੇ। ਠੀਕ ਹੈ ਜੀ, ਐਕੂਰੇਟ ਲਾਈਵ ਸਭ ਕੁਝ ਦਿਖਾਇਆ ਜਾਊਗਾ। ਠੀਕ ਹੈ, ਆਜੋ ਫਿਰ ਜੁੜੇ ਰਹੋ ਮਿੱਤਰੋ ਆਪਣੇ ਨਾਲ। ਆ ਗਏ ਮਿੱਤਰੋ ਕੰਡੇ ਛੰਡੇ ਲੈ ਕੇ। ਆ ਵੇਖੋ ਇੱਧਰ ਕੰਡੇ ਵੀ ਦੋ ਤਿੰਨ ਤਰ੍ਹਾਂ ਦੇ ਲਿਆਂਦੇ। ਯੋ ਬੇਬੀ ਗੋ। ਠੀਕ ਹੈ ਮਿੱਤਰੋ। ਹਾਂਜੀ ਮਿੱਤਰੋ, ਉਧਰੋਂ ਤੋਲ ਲਵਾ ਕੇ ਤੇ ਆਪਾਂ ਆ ਗਏ ਸੀ ਆਪਣੇ ਘਰ ਵਾਲੇ ਵਾਹਨ ਦੇ ਵਿੱਚ। ਇੱਥੇ ਆਪਾਂ ਪੱਠਿਆਂ ਨੂੰ ਪਾਣੀ ਲਾਉਣਾ ਸੀ ਆਪਣਿਆਂ ਨੂੰ, ਤੇ ਮੋਟਰ ਛੱਡ ਕੇ ਹੁਣ ਪੱਠਿਆਂ ਨੂੰ ਪਾਣੀ ਲਾਈ ਜਾਂਦੇ। ਪੱਠਿਆਂ ਦੇ ਪਾਣੀ ਲਾਉਣ ਤੋਂ ਬਾਅਦ ਬਾਈ ਜੀ 1401 ਮੁੱਛਲ ਦਾ ਆਪਾਂ ਬੀਜ ਝਾੜਾਂਗੇ। ਬੀਜ ਝਾੜ ਕੇ ਆਪਾਂ ਆਪਦਾ ਘਰ ਦਾ ਹੀ ਰੱਖਦੇ ਹੁੰਦੇ ਹਾਂ, ਭਲਾਂ ਦੀ ਮੁੱਛਲ ਹੋਵੇ ਚਾਹੇ ਕੋਈ ਮਰਜ਼ੀ ਵੈਰਾਈਟੀ ਹੋਵੇ, 212 ਹੋ ਗਿਆ ਜਾਂ ਹਾਈਬ੍ਰਿਡ ਹੋ ਗਿਆ, ਕੋਈ ਵੀ ਹੋ ਗਿਆ, ਉਹ ਆਪਾਂ ਆਪਦੇ ਬੀਜ ਆਪ ਝਾੜ ਕੇ ਰੱਖਦੇ ਹੁੰਦੇ ਆ। ਠੀਕ ਆ ਮਿੱਤਰੋ, ਮੋਟਰ ਚੱਲੀ ਜਾਂਦੀ ਆ, ਗਿੜਦਾ ਪਈ ਜਾਂਦਾ, ਪਾਣੀ ਪਾਵਾਂਗੇ ਹਿਸਾਬ ਦਾ, ਕਿਤੇ ਝੋਨੇ 'ਚ ਨਾ ਟੁੱਟ ਜੇ, ਕਿਉਂਕਿ ਇਹ 5-4 ਦਿਨਾਂ 'ਚ ਝੋਨਾ ਆਪਾਂ ਵੱਢਣ ਜਾ ਰਹੇ ਹਾਂ। ਠੀਕ ਹੈ ਜੀ। ਆ ਮਿੱਤਰੋ ਆਪਣੇ ਪੱਠੇ ਆ, ਇਹ ਪੱਠਿਆਂ ਨੂੰ ਆਪਾਂ ਵਾਢਾ ਲਾਉਣ ਜਾ ਰਹੇ ਆ। ਆ 1401 ਕਹਿੰਦੇ ਆਵਾਜ਼ਾਂ ਮਾਰ ਰਿਹਾ, ਕਹਿੰਦੇ ਆ ਮਸ਼ੀਨ ਲੈ ਕੇ ਆ ਚੰਦਰਿਆ, ਪਾ ਸਾਨੂੰ ਵਾਢਾ ਤੇ ਲੈ ਕੇ ਜਾ ਮੰਡੀ। ਇੱਧਰ ਵੀ ਮਿੱਤਰੋ 1401 ਆ ਸਾਰਾ, ਇਹ 1401 ਹੀ ਵੈਰਾਈਟੀ ਆਪਾਂ ਐਤਕੀ ਲਾਈ। ਆਪਾਂ ਪਹਿਲੀ ਵਾਰ ਮੁੱਛਲ ਲਾਇਆ ਐਤਕੀ ਆਪਾਂ, ਅੱਗੇ ਪਰਮਲ ਆਪਣੇ 212 ਹੁੰਦਾ, ਪਰ ਜੋ ਇਸ ਦਾ ਵਿਊ ਹੈ, ਜੋ ਇਹਦੀ ਅੱਜ ਦੀ ਕੰਡੀਸ਼ਨ ਹੈ ਝੋਨੇ ਦੀ, ਬਹੁਤ ਵਧੀਆ। ਝੰਡਿਆਂ ਤੋਂ ਅਲਕਤ ਜੀ ਆਉਂਦੀ ਹੁੰਦੀ ਸੀ, ਝੰਡੇ ਆਪਣੇ ਗਿਣਤੀ ਦੇ 15 ਝੰਡੇ ਸੀ 7 ਕਿੱਲੇ ਥਾਂ ਦੇ ਵਿੱਚ, ਤੇ ਬਾਕੀ ਓਕੇ ਰਿਪੋਰਟ ਹੈ। ਆ ਜਾਓ ਮਿੱਤਰੋ, ਅੱਗੇ ਮਿਲਦੇ ਆ ਆਪਾਂ ਤੁਹਾਨੂੰ, ਅੱਗੇ ਆਪਾਂ ਝਾੜਦੇ ਆ ਬੀ। ਲਓ ਵੀ ਮਿੱਤਰੋ, ਬੀ ਝਾੜਨ ਵਾਲਾ ਕੰਮ ਆ, ਪ੍ਰੋਸੈਸ ਆਪਾਂ ਸ਼ੁਰੂ ਕਰਤਾ। ਆਹ ਨਾਲ ਨਾਲ ਓੜਾ ਵੱਢਿਆ ਸੀ ਆਪਾਂ ਸਾਰਾ, ਤੇ 1401 ਹੈ ਬਈ ਇਹ ਸ਼ਕਤੀ ਵਰਧਕ ਦਾ, ਉਹ ਬੀਜ ਆਪਾਂ ਝਾੜ ਰਹੇ ਆ। ਆਜੋ ਤੁਹਾਨੂੰ ਦਿਖਾਈਏ ਕਿਹੋ ਜਿਹਾ ਬੀਜ ਨਿਕਲ ਰਿਹਾ। ਚੈੱਕ ਕਰੋ ਮਿੱਤਰੋ ਬੀ, ਇੱਧਰ ਵੇਖੋ, ਮੁੱਛ ਵੇਖੋ ਯਾਰ ਮੁੱਛਲ ਦੀ, ਹੋਰ ਗੱਲਾਂ ਦੀਆਂ ਗੱਲਾਂ ਛੱਡੋ, ਚੈੱਕ ਕਰਿਓ ਮੁੱਛ। ਆਹ ਹੁਣ ਚੈੱਕ ਕਰਾਉਣਾ ਮੈਂ। ਜੇ ਮੇਰੇ ਹਿਸਾਬ ਨਾਲ ਆਪਾਂ ਐਂ ਇਸੇ ਮੁੱਛ ਤੇ ਵੇਚਣਾ ਹੋਵੇ ਤਾਂ ਯਾਰ ਰੇਟ ਇਹਦਾ ਜਾਵੇ ਘੱਟੋ ਘੱਟ ਨਾ ਬਾਹਲਾ ਤਾਂ 6000।
5-6000 ਨਾਰਮਲ ਗੱਲ ਹੈ।
ਨਾਰਮਲ ਗੱਲ ਹੈ। ਵੇਖ ਇੱਧਰ ਮੁੱਛ ਇਹਦੀ, ਮੰਨਦੇ ਹੋ?
3 ਇੰਚ ਦੀ।
ਐਡੀਆਂ ਐਡੀਆਂ ਕਰਤੀਆਂ, ਭਲਾਂ ਦੀ ਡਰਾਈ ਕਰਾ ਲਓ, ਕੁਛ ਕਰਾ ਲਓ, ਗੱਟਾ ਪੌਣਾ ਝਾੜਤਾ। ਚੈੱਕ ਕਰੋ ਇੱਧਰ ਮਾੜਾ ਜਿਹਾ।
ਛਿੱਕੇ ਵਰਗਾ ਨਾਲੇ।
ਛਿੱਕੇ ਵਰਗਾ ਮਿੱਤਰੋ, ਦਾਣੇ ਚਾਰ ਬਚਦੇ ਨੇ ਕੁੱਲ ਮੁੰਜਰ ਦੇ ਮਗਰ। ਮੰਨ ਕੇ ਚੱਲ ਇੱਕ ਮੁੰਜਰ ਆਪਾਂ ਮਾਰਦੇ ਆ, ਚਾਰ ਦਾਣੇ ਬਚਦੇ ਆ। ਉਹ ਜਿਹੜੇ ਚਾਰ ਦਾਣੇ ਆ, ਕਿਸੇ ਚ ਦੁੱਧ ਘੱਟ ਬਣਿਆ, ਤਿੰਨ ਫੋਕਦੇ ਆ।
ਉਹ ਝਾੜਦੇ ਨਹੀਂ।
ਉਹ ਅਸੀਂ ਝਾੜਦੇ ਨਹੀਂ, ਉਹ ਝੜਦੇ ਨਹੀਂ ਨਾਲੋਂ, ਝਾੜਦੇ ਕੀ ਨਹੀਂ। ਤੇ ਬਾਕੀ ਓਕੇ ਰਿਪੋਰਟ ਆ ਮਿੱਤਰੋ। ਆ ਝੋਨਾ ਗਾ, ਵੇਖੋ ਤੁਸੀਂ ਮੰਨਦੇ ਹੋ ਗੱਲਬਾਤ। ਨਾਲੇ ਸਾਡੇ ਕੋਲ ਕੱਸੀ ਦਾ ਪਾਣੀ 1.5 ਘੰਟਾ ਹੈ ਕੁੱਲ ਹੀ, ਮੋਟਰ ਨੇ ਪਾਲਿਆ ਬਈ ਇਹ ਝੋਨਾ। ਤੇ ਕਮੀ ਕੱਢ ਦਿਓ ਕਿਸੇ ਪਾਸੇ ਹੈਗੀ ਹੈ ਤਾਂ ਦੱਸ ਦਿਓ। ਜੀ ਮਿੱਤਰੋ, ਬੀਜ ਦਾ ਆਪਾਂ ਡੇਢ ਗੱਟਾ ਝਾੜਤਾ ਤੇ ਹੁਣ ਸਾਡਾ ਇਰਾਦਾ ਵੀ ਅਸੀਂ ਚਾਹ ਕਰਨ ਲੱਗੇ।
ਹੁਣ ਅਸੀਂ ਚਾਹ ਤੇ ਹੋ ਗਏ। ਦਮਨੀ, ਧਰ ਲਾ ਫਿਰ ਚਾਹ।
ਚਾਹ ਪੀ ਕੇ ਸਿਰਫ ਯਾਰ ਦੂਆ ਆਪਣਾ ਅੱਧੇ ਘੰਟੇ 40 ਮਿੰਟ ਦਾ ਕੰਮ ਰਹਿ ਗਿਆ ਕੁੱਲ ਮਿਲਾ ਕੇ। ਠੀਕ ਹੈ।
ਆ ਪਿਆ ਸਾਡਾ ਸਿਲੰਡਰ।
ਬਸ ਅੱਧੇ ਘੰਟੇ 40 ਮਿੰਟ ਦਾ ਕੰਮ ਆ ਆਪਣਾ ਝਾੜ ਕੇ। ਹਾਂ। ਮੁੜ ਕੇ ਤੇਰੇ ਵਾਲ ਦੇ ਪਿੱਲ ਪਾ ਦਾਂ, ਜਿੰਨਾ ਗੱਟਾ ਝੜੇ, ਅੱਧਾ ਕੁ ਝੜੇ।
ਹਾਂ, ਸਹੀ ਹੈ।
ਜਿਹੜੇ ਸਾਨੂੰ ਚੱਲੀ ਜਾਂਦੇ ਆਪਾਂ, ਹਾਂ, ਵੀ ਆਪਾਂ 4 ਵਜੇ ਨੂੰ ਸਾਰਾ ਵੀ ਝਾੜ ਦਾਂਗੇ।
ਹਾਂ, ਦੋਨੇ ਖੇਤਾਂ ਦਾ।
2-3 ਘੰਟੇ ਨੂੰ ਹੋਰ।
3 ਘੰਟੇ ਨੂੰ ਹੋਰ ਅਸੀਂ ਕਲੀਅਰ ਕਰ ਦਾਂਗੇ ਬੀ ਵਾਲਾ ਕੰਮ।
ਕਲੀਅਰ ਕਰ ਦਾਂਗੇ।
ਮੁੜ ਕੇ ਸਾਡੀਆਂ ਦੌਗੀਆਂ ਦੁੱਗੀਆਂ ਰਹਿ ਜਾਣਗੀਆਂ ਵੱਢਣ ਵਾਲੀਆਂ, ਉਹ ਪਰਲੇ ਖੇਤ ਰਹਿ ਗਈਆਂ ਸਾਡੀਆਂ ਬੌਲਾਂ ਦੇ ਵਿੱਚ, ਤੇ ਉਹ ਅਸੀਂ ਵੱਢ ਕੇ ਮਿੱਤਰੋ ਤੇ ਫਾਈਨਲ ਕਰ ਦਾਂਗੇ ਕਹਾਣੀ ਬਾਣੀ। ਠੀਕ ਹੈ ਜੀ, ਓਕੇ ਮਿੱਤਰੋ, ਬਲੌਗ ਨਾਲ ਬਣੇ ਰਹੋ। ਜੇ ਕਿਸੇ ਚੀਜ਼ ਦੀ ਕਮੀ ਹੋਵੇ ਬਲੌਗ ਦੇ ਵਿੱਚ ਜਰੂਰ ਦੱਸਿਆ ਕਰੋ, ਕਮੈਂਟ ਕਰ ਦਿਆ ਕਰੋ ਜੋ ਤੁਹਾਡਾ ਜੀ ਕਰੇ। ਠੀਕ ਹੈ, ਧੰਨਵਾਦ, ਓਕੇ, ਲਵ you. ਹਾਂਜੀ ਮਿੱਤਰੋ, ਦਮਣੀ ਦੇ ਆਪਾਂ ਦੋ ਗੱਟੇ ਐਨ ਬੀ ਦੇ ਰਫਲ ਹੀ ਦਿੱਤੇ ਯਾਰ ਜਮਾਂ। ਬਾਈ ਜੀ, ਐਤਕੀ ਝੋਨੇ ਦਾ ਝਾੜ ਮੁੱਛਲ ਦਾ ਸਾਡੇ ਤਾਂ 70 ਮਣ ਤੋਂ ਟੁੱਟਦਾ ਨਹੀਂ, ਲੋਕਾਂ ਦਾ ਪਤਾ ਨਹੀਂ। ਕਿਉਂ ਦਮਣੀ?
ਸਹੀ ਗੱਲ ਆ ਬਈ ਜਮਾਂ।
ਕਿਉਂਕਿ ਹੁਣ ਅਸੀਂ ਝਾੜਿਆ ਨਾ ਯਾਰ, ਜਮਾਂ ਹੀ ਗਿਣਤੀ ਦੇ ਬੂਟੇ ਵੱਢ ਵੱਢ ਕੇ ਗੱਟੇ ਭਰ ਗਏ ਯਾਰ, ਕਮਾਲ ਹੀ ਹੋ ਗਈ। ਨਾਲੇ ਦਾਣਾ ਅਸੀਂ ਉਹ ਲਿਆ ਜਿਹੜਾ ਆਪਦੀ ਆਪ ਝੜਿਆ ਕਰੀ ਮਾਰੇ ਤੋਂ, ਬਸ ਪੋਲਾ ਜਾ। ਠੀਕ ਹੈ, ਚੋਟੀ ਦਾ ਬੀ ਅਸੀਂ ਤਿਆਰ ਕਰ ਰਹੇ ਹਾਂ। ਮੈਂ 1401 ਦੇ ਅਸੀਂ ਦੋ ਦੋ ਗੱਟੇ ਝਾੜਾਂਗੇ, ਬਸ ਆਪਦਾ ਹੀ ਲਾਉਣਾ। ਗਾਂਹ ਨੂੰ ਸਾਡੇ ਕੋਲ ਰੱਬ ਸੁੱਖ ਰੱਖੇ, ਵੰਗਾਂ 60 61 ਕਿੱਲੇ ਸਾਡੇ ਕੋਲੇ ਵਾਹਣ ਹੋਊਗਾ ਆਪਦਾ ਤੇ ਸਣੇ ਠੇਕੇ ਵਾਲਾ। ਆ ਹੁਣ ਆਪਾਂ ਆਪਣੇ ਵੱਢੀ ਜਾਂਦੇ ਆ। ਆ ਵੇਖੋ, ਕਰਤਾ ਖਾਲ ਦੇ ਵਿੱਚ ਆਰੰਭ ਕੰਮ। ਤੇ ਬਣੇ ਰਹੋ ਵਲੌਗ ਦੇ ਨਾਲ, ਅੱਗੇ ਅੱਗੇ ਬਥੇਰੇ ਮੁੱਜਰ ਦਿਖਾਵਾਂਗੇ ਤੁਹਾਨੂੰ। ਲਾਈਟ ਚੱਲੀ ਜਾਂਦੀ ਸੀ, ਬੀ ਝਾੜਦੇ ਝਾੜਦੇ ਸਾਡੇ ਦਿਮਾਗ 'ਚ ਗੱਲ ਵੱਜੀ, ਬੱਲਬ ਦਿਸਿਆ ਤੇ ਅਸੀਂ ਨਾਲੇ ਤਾਂ ਬਰਸੀਨ ਨੂੰ ਪਾਣੀ ਲਾਤਾ ਤੇ ਨਾਲੇ ਗਾਜਰਾਂ ਬੀਜਤੀਆਂ ਤੇ ਸਬਜ਼ੀ ਪਾਣੀ ਮੰਗੀ ਜਾਂਦੀ ਸੀ, ਉਹਨੂੰ ਲਾਤਾ। ਗਾਜਰਾਂ ਵੈਸੇ ਸਾਡੇ ਕੋਲ ਗਿੱਠ ਗਿੱਠ ਦੀਆਂ ਹੋਈਆਂ ਪਈਆਂ, ਅੱਧੋ ਅਗੇਤੀਆਂ ਪਛੇਤੀਆਂ ਕਰਕੇ ਬੀਜੀਆਂ ਆਪਾਂ ਗਾਜਰਾਂ। ਇੱਕ ਨੰਬਰ ਮਾਹੌਲ ਬਣ ਗਿਆ ਮੇਰਾ ਵੀਰ, ਸਬਜ਼ੀ ਸੁਬਜ਼ੀ ਡੱਕ ਆਪਣੇ, ਸਾਰਾ ਕੁਛ ਆਮੋ ਆਮ ਕਰਕੇ ਰੱਖਦੇ ਆ। ਓਕੇ ਰਿਪੋਰਟਾਂ ਮਿੱਤਰੋ, ਬਣੇ ਰਹੋ ਵਲੌਗ ਦੇ ਨਾਲ, ਅੱਗੇ ਅੱਗੇ ਬੜੀਆਂ ਇੰਟਰਸਟਿੰਗ ਚੀਜ਼ਾਂ ਆਉਣਗੀਆਂ। ਕੇਰਾਂ ਇੱਕ ਵਾਰੀ ਸਾਨੂੰ ਘਰੇ ਜਾ ਕੇ ਆਉਣਾ ਪਊਗਾ, ਸਾਡੀ ਮਜਬੂਰੀ ਬਣ ਗਈ, ਰਿਸ਼ਤੇਦਾਰ ਆਏ ਆ ਦੀਵਾਲੀ ਦੇਣ, ਲੱਡੂ ਪੇੜੇ ਦੇਣ ਆਏ ਆ, ਗੁਲਾਬ ਜਾਮਣਾ ਦੇਣ ਆਏ ਆ, ਜਾ ਕੇ ਵਾੜ ਪਾਵਾਂ ਖੱਦਾ ਪਾਵਾਂਗੇ ਕਲਾਕੰਦ ਦਾ ਵੇਨਾ ਜਾਂ ਤੂੰ ਬੰਦਾ ਕੀ ਅਗਰ ਖੇਤੋਂ ਗਏ ਅੱਲੇ ਜੇ ਵੇਖੀ ਕਰਾ ਚਮਚਾ ਵਰਦਾ ਕਿਰਪਾਨ ਵਾਂਗੂ ਗੁਲਾਬ ਜਾਮਣ ਦੇ ਵਿਚਾਲੇ ਫਾੜ ਪਾਉਣ ਚੱਲੇ ਆ ਚੋਬਰ। ਮਿੱਤਰੋ, ਰਿਸ਼ਤੇਦਾਰਾਂ ਨੂੰ ਮਿਲ ਕੇ ਆ ਕੇ ਸਾਰਾ ਸਮਾਨ ਖਾ ਪੀ ਕੇ ਗੱਡੀਆਂ ਫੇਰ ਕਾਇਮ ਹੋ ਗਈਆਂ ਚਾਹ ਚੂ ਪੀ ਕੇ, ਤੇ ਟਾਈਮ ਸ਼ਾਮ ਦਾ ਹੋ ਗਿਆ, ਪੱਠੇ ਵੱਢਣੇ ਆ ਟਾਊ ਨੇ। ਗੱਟੇ 'ਚੋਂ ਥੋੜਾ ਜਿਹਾ ਬੀਜ ਝਾੜਨ ਵਾਲਾ ਪਿਆ ਸੀ, ਉਹ ਅਸੀਂ ਝਾੜਾ ਚੜਾਈ ਕਰੀ ਜਾਂਦੇ ਆ। ਵੇਖੋ ਦਮਣੀ ਵੱਢੀ ਜਾਂਦਾ, ਯਾਰ ਹੋਰਾਂ ਝਾੜੀ ਜਾਂਦੇ ਆ। ਆਇਓ ਤੁਹਾਨੂੰ ਸਾਡੀ ਐਗਜ਼ਾਮਪਲ ਚੈੱਕ ਕਰਾਉਂਦੇ ਆ ਵੀ ਅਸੀਂ ਕਿਵੇਂ ਬੀਜ ਝਾੜ।
ਲਓ ਬਈ ਮਿੱਤਰੋ, ਚੱਲ ਗੁਰਪ੍ਰੀਤ ਓਏ, ਦਿਖਾਈਏ।
ਚੱਲ ਗਏ ਝਾੜ ਕੇ।
ਦਿਖਾ।
ਸਾਵਾਂ ਹੀ ਆ।
ਜਮਾ ਸਾਵਾਂ ਹੀ ਆ, ਸਾਵਾਂ ਹੀ ਆ। ਇੱਥੇ ਰੱਖ। ਆਉਂਦੇ ਐ ਝਾੜਦੇ, ਦੋ ਸੱਟਾਂ ਮਾਰਨੀਆਂ ਸਿਰਫ ਤੇ ਵੱਧ ਨਹੀਂ ਮਾਰਨੀਆਂ। ਤੇ ਇਹ ਲੋਟ ਦਾ ਬੀਜ ਤਿਆਰ ਹੋ ਜਾਂਦਾ ਹੈ। ਠੀਕ ਹੈ, ਮੁੱਸ ਵਾਲਾ। ਠੀਕ, ਓਕੇ ਜੀ।
ਓਕੇ ਜੀ, ਕਰਾਂ ਤਾਂ ਗਿੜਦੇ ਪਏ ਪੈਂਦੇ ਆ। ਹੈਂ?
ਚੱਲ ਵੀ ਓਏ।
ਲਓ ਵੀ ਮਿੱਤਰੋ, ਤੇ ਪੱਠੇ ਆਪਾਂ ਵੱਢਣ ਆਏ ਸੀਗੇ ਤੇ ਵੇਖੋ ਇੱਧਰ ਸੂਰਾਂ ਨੇ ਦਿੱਤੀ ਚਾਲ। ਪੂਰੀ ਵਧੀਆ ਦੌਗੀ ਛੱਡੀ ਸੀ ਮਾਂ ਦੇ ਪੁੱਤਾਂ ਨੇ, ਜਮਾਂ ਲੈ ਰੂਟਾਵੀਟਰ ਹੀ ਮਾਰਤਾ ਕੰਜਰ ਦਿਆਂ ਨੇ, ਸਮਝੋਂ ਬਾਹਰ ਕਰਾਤੀ ਗੱਲ ਗੇੜੇ ਦੇ ਨੇ। ਹੁਣ ਤਾਂ ਐਂ ਚਿਣ ਚਿਣ ਕੇ ਜਾਣੀ ਪੈਂਦੀ ਹੈ, ਕਾਹਦਾ ਮੱਕਾ, ਬੁਰਾ ਹਾਲ ਹੀ ਕਰਤਾ ਹੌਰ ਦਿਆਂ ਨੇ ਜਮਾਂ। ਹੈਂ, ਮੰਨਦੇ ਹੋ? ਚਲੋ ਨੀਰਾ ਵੱਢ ਲਈਏ, ਨੀਰਾ ਵੱਢ ਕੇ ਚੱਲਦੇ ਆ ਘਰ ਨੂੰ ਫਿਰ। ਹਾਂਜੀ ਮਿੱਤਰੋ, ਪੱਠੇ ਆਪਾਂ ਵੱਢ ਲਏ ਆ ਤੇ ਪੱਠੇ ਆਪਾਂ ਲੋਡ ਕਰ ਲਏ ਆ, ਤੁਹਾਨੂੰ ਦਿਖਾ। ਆਓ ਚੱਕੋ, ਲੂਨਾਂ ਦੇ ਵਿੱਚ ਪੱਠੇ ਹੋ ਗਏ ਲੋਡ ਤੇ ਹੁਣ ਬਿਲਕੁਲ ਤਿਆਰੀਆਂ ਨੇ, ਪਾਣੀ ਪੂਣੀ ਅਸੀਂ ਲਾ ਦਿੱਤੇ ਆ। ਆਪਣੀ ਸਬਜ਼ੀ ਆ ਮਿੱਤਰੋ, ਓਕੇ ਰਿਪੋਰਟਾਂ ਨੇ। ਸੂਰਜ ਦੀ ਟਿੱਕੀ ਹੋ ਗਈ ਲਾਲ, ਤੜਕੇ ਇਸੇ ਲਾਲ ਤੇ ਘਰੋਂ ਤੁਰੇ ਸੀ, ਇੰਨੀ ਕੁ ਲਾਲ ਹੀ ਸੀ ਤੇ ਅੱਜ ਇੰਨੀ ਕੁ ਵੇਖ ਲੈ ਚਮਕ ਕੇ ਤੇ ਬੁਝ ਵੀ ਗਈ ਇਹ। ਤੇ ਸਾਰੀ ਦਿਹਾੜੀ ਅੱਜ ਖਿੱਚ ਦਾ ਕੇਂਦਰ ਬਣੀ ਰਹੀ ਹੈ ਮਿੱਤਰੋ। ਦਿਹਾੜੀ ਅੱਜ ਕਲਪਨਾ ਦੇ ਵਿੱਚ ਲੰਘੇ ਆ ਮਿੱਤਰੋ, ਸਾਰੀ ਦਿਹਾੜੀ, ਪੂਰੀ ਦਿਹਾੜੀ ਕਲਪਨਾ 'ਚ ਲੰਘੀ ਅੱਜ। ਕਦੇ ਉੱਧਰ ਜਾ, ਕਦੇ ਉੱਧਰ ਜਾ, ਪਹਿਲਾਂ ਉੱਧਰ ਝਾਰ ਲਵਾ ਕੇ ਆਏ। ਸੱਚ ਸੱਚ ਤੁਹਾਨੂੰ ਮੇਨ ਗੱਲ ਰਹਿ ਗਈ, 212 ਦਾ ਝਾੜ ਬਾਈ ਜੀ 82.5 ਮਣ ਰਿਹਾ ਆਪਣੇ ਕਿੱਲੇ ਦਾ, ਠੀਕ ਹੈ ਜੀ। ਆਪਾਂ ਵੱਢੇ ਸੀ 10 ਕਿੱਲੇ, 10 ਕਿੱਲੇ ਵਿੱਚ 800 ਤੇ 38 ਗੱਟੇ ਆਪਾਂ ਭਰਤੇ ਆ। ਸਾਡੇ ਹਿਸਾਬ ਨਾਲ ਤਾਂ ਜੇ ਤੁਸੀਂ ਬਾਕੀ ਹਿਸਾਬ ਸੂਬ ਲਾ ਲਿਓ ਆਪਦਾ, 82 ਮਣ ਦਾ ਝਾੜ ਰਿਹਾ, 82 83 ਮਣ ਦਾ, ਜੇ ਝਾਰ ਪਾਲ ਗਏ ਤਾਂ 85 ਮਣ ਦਾ ਝਾੜ ਰਿਹਾ, ਠੀਕ ਆ। ਆਪਣੇ ਕੁਛ 2 ਕੁ ਕਿੱਲੇ ਆਪਣੇ ਰੇਤਲੇ ਸੀ, ਬਾਕੀ ਵਾਹਣ ਸਾਰਾ ਇੱਕ ਨੰਬਰ ਸੀਗਾ। ਤੇ ਪਾਣੀ ਸਾਰੇ ਕੱਸੀ ਦੇ ਹੀ ਲੱਗੇ ਸੀ, ਕੱਸੀ ਦਾ ਹਫ਼ਤੇ 'ਚ 3 ਦਿਨ ਪਾਣੀ ਪੈਂਦਾ ਸੀ, ਬਾਕੀ ਮੋਟਰਾਂ ਦਾ ਪਾਣੀ ਵੀ ਉਹਨਾਂ ਦੇ ਕੱਸੀ ਵਰਗਾ ਹੀ ਸੀਗਾ, ਠੀਕ ਹੈ ਜੀ। ਬਾਕੀ ਓਕੇ ਰਿਪੋਰਟ ਹੈ। ਬਾਕੀ ਤੁਹਾਨੂੰ ਖਰਚਿਆਂ ਦਾ ਵੇਰਵਾ A to Z ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ, ਯਾਨੀ ਕਿ ਪਰਸੋਂ ਪੋਸਟ ਹੋਊਗਾ ਜਿਹੜਾ ਵਲੌਗ, ਉਹਦੇ ਵਿੱਚ ਦੱਸਾਂਗੇ ਕੀ ਕੀ ਸਮਾਨ ਪਾਇਆ ਸੀ 212 ਦੇ ਵਿੱਚ, ਕੀ ਚੀਜ਼ ਉਹ ਚੋਂ ਕੀ ਕੱਢਿਆ, ਕੀ ਪਾਇਆ, ਸਾਰਾ ਕੁਝ ਤੁਹਾਨੂੰ ਦੱਸ ਦਾਂਗੇ ਸਮੇਤ ਠੇਕਾ। ਠੀਕ ਹੈ ਬਾਈ ਜੀ, ਓਕੇ ਰਿਪੋਰਟਾਂ ਨੇ, ਜਿਉਂਦੇ ਵਸਦੇ ਰਹੋ, ਹੈਪੀ ਦੀਵਾਲੀ ਸਾਰਿਆਂ ਨੂੰ, ਤੇ ਆਪਣਾ ਵਲੌਗ ਅੱਗੇ ਸ਼ੇਅਰ ਕਰ ਦਿਓ। ਠੀਕ ਹੈ ਬਾਈ ਜੀ, ਆਪਾਂ ਹੁਣ ਚੱਲੇ ਆਂ ਘਰੇ, ਘਰੇ ਜਾ ਕੇ ਪੱਠੇ ਪੁੱਠੇ ਕੁਤਰ ਕੇ ਉਦੋਂ ਬਾਅਦ ਨਹਾ ਧੋ ਕੇ ਬੱਚਿਆਂ 'ਚ ਦੀਵਾਲੀ ਸੈਲੀਬ੍ਰੇਟ ਕਰਾਂਗੇ, ਉਦੋਂ ਬਾਅਦ ਖੇਤ ਅਸੀਂ ਸੈਲੀਬ੍ਰੇਟ ਕਰ ਲਈਏ। ਠੀਕ ਹੈ ਬਾਈ ਜੀ, ਚੰਗਾ ਦਮਨੀ, ਚੱਲ ਗਏ ਫਿਰ।
ਚਲੋ ਜੀ, ਚਲੋ।
ਓਕੇ ਬਾਈ ਜੀ।
ਜਿੰਦਾਬਾਦ।
ਓਕੇ ਬਾਈ ਜੀ, ਜਿੰਦਾਬਾਦ। ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਤੁਸੀਂ ਸ਼ੇਅਰ ਨਹੀਂ ਕਰਦੇ। ਬਾਕੀ ਸਿਰੇ ਮੈਂ ਤੁਹਾਨੂੰ ਇੱਕ ਨਾ ਸਟੋਰੀ ਦੇ ਵਿੱਚ, ਆਪਦੇ ਪਰਸੋਂ ਵਾਲੀ ਸਟੋਰੀ ਦੇ ਵਿੱਚ ਮੇਰਾ ਕੀ ਆ, YouTube ਦੇ ਚੈਨਲ ਦਾ ਲਿੰਕ ਦਿੱਤਾ ਜਾਊਗਾ। ਜਿਹੜੇ ਵੀਰ ਆਪਣੇ ਚਾਹਵਾਨ ਆ, ਉਹ YouTube ਤੇ ਵੀ ਆ ਜਾਓ, ਸਬਸਕ੍ਰਾਈਬ ਕਰੋ ਆਪਣਾ ਚੈਨਲ, ਉਹਦੇ ਉੱਤੇ ਵਲੌਗ, ਵੀਡੀਓ ਸਭ ਕੁਝ ਅਪਲੋਡ ਹੁੰਦਾ। ਬਸ ਉਹ ਤੋਂ ਉਜਾਗਰ ਹੀ ਤੁਹਾਡੇ ਮੂਹਰੇ ਅੱਜ ਕਰ ਰਹੇ ਆ ਆਪਾਂ। ਪਰਸੋਂ ਸਟੋਰੀ ਲਾਊਂਗਾ, ਲਗਾਤਾਰ ਹਫਤਾ ਸਟੋਰੀ ਲਾ ਕੇ ਰੱਖੂੰਗਾ, ਲਿੰਕ ਓਕੇ ਕਰਿਓ ਤੇ ਆਪਾਂ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਵੱਧ ਤੋਂ ਵੱਧ 1000 ਬੰਦਾ ਪੂਰਾ ਕਰਕੇ ਪਰੇ ਮਾਰੋ ਯਾਰ, ਮੋਟੀ ਜਿਹੀ ਗੱਲ ਆ ਪੰਜਾਬੀ 'ਚ, ਤੇ ਮੁੜ ਕੇ ਪੈਸੇ ਲੈਂਦੇ ਹੋਈਏ ਆਪਾਂ। ਠੀਕ ਹੈ ਜੀ, ਓਕੇ ਰਿਪੋਰਟ ਹੈ।